ਪੁਲਿਸ ਦੀ ਗ੍ਰਿਫਤ ਵਿੱਚ ਬੈਠੇ ਇਹਨਾਂ ਨੌਜਵਾਨਾਂ ਨੂੰ Tarantarn ਦੇ ਗੋਇੰਦਵਾਲ ਤੋਂ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੇ ਮੁਤਾਬਕ ਇਹ ਨੌਜਵਾਨ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ, ਪਰ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰ ਗੋਇੰਦਵਾਲ ਦੀ ਬਾਵਾ ਸ਼ੂ ਕੰਪਨੀ ਦੇ ਵਿੱਚੋਂ ਵੱਡੀ ਗਿਣਤੀ ਹਥਿਆਰਾਂ ਸਮੇਤ ਇਹਨਾਂ ਨੂੰ ਪਹਿਲਾਂ ਹੀ ਕਾਬੂ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ 15 ਨੌਜਵਾਨਾਂ ਦੇ ਕੋਲੋਂ 4 ਕਾਰਾਂ ਵੀ ਜ਼ਬਤ ਕੀਤੀਆਂ ਗਈਆਂ ਨੇ।
ਪੰਜ 315 ਬੋਰ, ਤਿੰਨ ਰਿਵਾਲਵਰ, ਇੱਕ ਪਿਸਟਲ, ਇੱਕ 12 ਬੋਰ ਡਬਲ ਬੈਰਲ ਗਨ ਜਿਹੜੀ ਆ ਉਹ ਅਸੀਂ ਇਹਨਾਂ ਕੋਲੋਂ ਰਿਕਵਰ ਕੀਤੀ ਹੈ। ਇਹਨਾਂ ਵਿੱਚ ਕੁਛ ਜਿਹੜੇ ਮੁਲਜ਼ਮ ਨੇ, ਉਹਨਾਂ ਦੇ ਉੱਤੇ ਪਹਿਲਾਂ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ ਉਹ ਮੁਕੱਦਮੇ ਜਿਹੜੇ ਆ ਉਹ ਲੁੱਟਾਂ ਖੋਹਾਂ ਦੇ ਪਹਿਲਾਂ ਮੁਕੱਦਮੇ ਦਰਜ ਨੇ। ਵੀ ਇਹਨਾਂ ਨੇ ਕੀ ਜਿਹੜਾ ਕਿਉਂ ਇਕੱਠੇ ਹੋਏ ਸੀ ਤੇ ਕਿਵੇਂ ਇਹਨਾਂ ਨੇ ਕੀ ਕਿਹੜੇ ਕੋਈ ਇਹਨਾਂ ਨੇ ਜਿਹੜਾ ਹੈਗਾ ਆਪਣਾ ਕੋਈ ਆਪਣਾ ਕਿੱਥੇ ਜਾ ਕੇ ਵਾਰਦਾਤ ਕਰਨੀ ਸੀ, ਕੀ ਕਰਨਾ ਸੀ, ਇਹ ਪੁੱਛਗਿੱਛ ਪਤਾ ਲੱਗੇਗਾ।
ਦੂਜੇ ਪਾਸੇ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੇ ਵਿੱਚੋਂ ਇੱਕ ਨੇ ਖੁਦ ਨੂੰ Tarantarn ਜ਼ਿਲ੍ਹੇ ਤੋਂ SOI ਦਾ ਸਾਬਕਾ ਪ੍ਰਧਾਨ ਦੱਸਿਆ। ਉਸ ਦੇ ਮੁਤਾਬਕ ਉਹ ਤਾਂ ਸਿਰਫ ਰਾਜ਼ੀਨਾਮਾ ਕਰਵਾਉਣ ਜਾ ਰਹੇ ਸੀ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਦੇ ਮੁਤਾਬਕ ਜੋ ਹਥਿਆਰ ਫੜੇ ਗਏ ਉਹ ਸਾਰੇ ਲਾਇਸੈਂਸੀ ਨੇ।
ਸਿਆਸੀ ਅਕਾਲੀ ਦਲ ਨੇ, ਮੈਂ ਪ੍ਰੈਜ਼ੀਡੈਂਟ ਮੈਂ ਇਹ SOI ਜਥੇਬੰਦੀ ਦਾ Tarantarn ਜ਼ਿਲ੍ਹੇ ਦਾ। ਵੈਸੇ ਸਾਨੂੰ ਇਕਬਾਲ ਫਰੀਦੀ ਆਪਣਾ ਭਰਾ ਹੀ ਆ ਫਤਿਹਾਬਾਦ ਤੋਂ, ਉਹਨੇ ਕਿਹਾ ਸੀ ਵੀ ਆਪਾਂ ਕੰਪਰੋਮਾਈਜ਼ ਹੈ ਜਾਣਾ ਆ ਸੁਲਤਾਨਵਿੰਡ ਤੱਕ, ਕੋਈ ਝਗੜਾ ਹੋਇਆ ਸੀ। ਰਸਤੇ ਜਾ ਰਹੇ ਸੀ, ਫਾਟਕ ਬੰਦ ਹੋ ਗਿਆ ਗੋਇੰਦਵਾਲ ਸਾਹਿਬ ਵਾਲਾ ਤੇ ਖੜੇ ਸੀ, ਸਾਨੂੰ ਉਤਾਰ ਲਿਆ ਗਿਆ ਗੱਡੀ ਦੇ ਵਿੱਚੋਂ, ਲਾਇਸੈਂਸ ਹਥਿਆਰ ਸਾਡੇ ਸਾਰੇ। ਬਹੁਤ ਜ਼ਿਆਦਾ ਨਜਾਇਜ਼ ਕਰਤੀ ਹੈ ਸਾਡੇ ਨਾਲ। ਕੋਈ ਵਾਰਦਾਤ ਕੀਤੀ ਨਹੀਂ ਅਸੀਂ, ਕੋਈ ਕੀਤੀ ਜਾਂ ਕੋਈ ਹੋਈ।
ਤੇ ਕੀ ਕਾਰਨ ਹੈ ਕਿ?
ਫੜੇ ਗਏ ਨੌਜਵਾਨਾਂ ਦੇ ਵਿੱਚੋਂ ਕੁਝ ਉੱਤੇ ਪਹਿਲਾਂ ਤੋਂ ਹੀ ਕਈ ਕੇਸ ਚੱਲ ਰਹੇ ਨੇ।